ਇਸ ਵਕਤ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦਫ਼ਤਰ ਵਿੱਚ ਮੌਜੂਦ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਜਸ਼ਨ ਮਨਾਉਣਾ ਜਿਹੜਾ ਕਿ ਸ਼ੁਰੂ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ 14 ਰਾਉਂਡ ਜਿਹੜੇ ਕਿ ਹੋ ਚੁੱਕੇ ਹੋਏ ਹੈ ਤੇ 11,000 ਤੋਂ ਵੱਧ ਵੋਟਾਂ ਤੋਂ ਇਸ ਵਕਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿਹੜਾ ਕਿ ਅੱਗੇ ਚੱਲਦੇ ਪਏ ਹੈ। ਦੂਜੇ ਨੰਬਰ ਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਚੱਲਦੇ ਪਏ ਹੈ, ਤੀਜੇ ਤੇ ਮਨਦੀਪ ਸਿੰਘ ਖਾਲਸਾ, ਉਸ ਤੋਂ ਬਾਅਦ ਕਾਂਗਰਸ ਦੇ ਉਮੀਦਵਾਰ ਕਰਨਵੀਰ ਸਿੰਘ ਤੇ ਬੀਜੇਪੀ ਦੇ ਉਮੀਦਵਾਰ ਜਿਹੜੇ ਕਿ ਚੱਲਦੇ ਪਏ ਆ। ਇਸ ਵਾਰੀ ਸ਼ੁਰੂਆਤ ਜਿਹੜੀ ਕਿ ਵੱਖਰੇ ਦੇਖਣ ਨੂੰ ਮਿਲੀ ਸੀ ਕਿ ਅਕਾਲੀ ਦਲ ਨੇ ਜਿਹੜੀ ਸ਼ੁਰੂਆਤ ਹੋਈ ਸੀ ਤਾਂ ਅਕਾਲੀ ਦਲ ਅੱਗੇ ਚੱਲਦਾ ਪਿਆ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਕੀ ਹੈ ਤੀਜੇ ਰਾਊਂਡ ਤੋਂ ਬਾਅਦ ਜਿਹੜਾ ਕੀ ਹੈ ਮਾਰਜਨ ਘਟਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਲੀਡ ਜਿਹੜੀ ਕਿ ਬਣਾ ਕੇ ਰੱਖੀ ਗਈ ਸੀ ਤੇ ਹੁਣ ਇਹ ਲੀਡ 11,000 ਤੋਂ ਜਿਹੜੇ ਕੀ ਹੈ ਪਾਰ ਜਾ ਚੁੱਕੀ ਹੋਈ ਹੈ, ਯਾਨੀ ਕਿ ਹੁਣ ਸਿਰਫ ਕੁਝ ਰਾਊਂਡ ਰਹਿ ਚੁੱਕੇ ਹੋਏ ਆ ਤੇ ਲਗਭਗ ਜਿਹੜੇ ਕੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਜਿਹੜੀ ਕਿ ਤੈਅ ਹੈ। ਬਿਲਕੁਲ ਤਸਵੀਰਾਂ ਤੁਹਾਨੂੰ ਇਹ ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਦਫ਼ਤਰ ਦਿਖਾ ਰਿਹਾ, ਜਿੱਥੇ ਹੌਲੀ ਹੌਲੀ ਜਿਹੜਾ ਕੀ ਹੈ ਕੈਬਨਿਟ ਮਿਨਿਸਟਰ, ਵੱਖ-ਵੱਖ ਜਿਹੜੇ ਆਗੂ ਹੈ ਆਮ ਆਦਮੀ ਪਾਰਟੀ ਦੇ, ਉਹ ਦਫ਼ਤਰ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਹੈ ਤੇ ਢੋਲ ਨਗਾੜੇ ਜਿਹੜੇ ਕੀ ਵੱਜਣੇ ਹੁਣ ਆਮ ਆਦਮੀ ਪਾਰਟੀ ਦਫ਼ਤਰ ਤੋਂ ਸ਼ੁਰੂ ਹੋ ਚੁੱਕੇ ਹੋਏ ਹੈ। ਹੁਣ ਦੋ ਰਾਊਂਡ ਰਹਿ ਚੁੱਕੇ ਹੋਏ ਹੈ ਤੇ ਲਗਭਗ ਆਮ ਆਦਮੀ ਪਾਰਟੀ ਦੀ ਜਿੱਤ ਤੈਅ ਮੰਨੀ ਜਾ ਰਹੀ ਹੈ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Chandigarh.